ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਭਣ ਤੋਕੜ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਜਿਹੜੀ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਬਾਈ ਫਾਰਮ ਚੋਂ ਕਰ ਰਹੇ ਹਾਂ। ਫਾਰਮ ਚੋਂ ਹੀ ਬਾਈ ਇੱਕ ਵੈੜ ਤੋਕੜ ਗੱਭਣ ਸੇਲ ਕਰ ਰਿਹਾ ਤੇ ਚੰਗੀ ਬਰੀਡ ਤੇ ਬਾਈ ਕੰਮ ਕਰਦਾ, ਉਹਨਾਂ ਵਿੱਚੋਂ ਹੀ ਇੱਕ ਟੌਪ ਬਰੀਡ ਦੀ ਵੈੜ ਆ ਜਿਹੜੀ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ ਬਾਈ?
ਹਾਂਜੀ ਹਾਂਜੀ ਵੀਰੇ, ਕਿਰਪਾ।
ਤੇ ਕਿਵੇਂ ਚੱਲਦਾ ਬਾਈ ਫਾਰਮ?
ਵਧੀਆ ਵਧੀਆ ਵੀਰੇ ਭਰਾ।
ਠੀਕ ਆ।
ਇਹਨੇ ਲੈਣਾ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਹਰਭਜਨ ਸਿੰਘ, ਪਿੰਡ ਬਲਾਸਪੁਰ ਜੀ, ਜ਼ਿਲ੍ਹਾ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਠੀਕ ਆ। ਜ਼ਿਲ੍ਹਾ ਠੀਕ, ਨੇੜੇ ਪਿੰਡ ਹੋਰ ਕਿਹੜਾ ਰਹਿ ਜਾਂਦਾ ਬਾਈ?
ਨੇੜੇ ਪਿੰਡ ਬਲਾਸਪੁਰ ਜ਼ਿਆਦਾਤਰ ਆਪਣੇ ਇਹੀ ਆਹ ਮਨਜੀਤ ਸਿੰਘ ਬਲਾਸਪੁਰ ਐਮਐਲਏ ਆਪਣੇ ਇੱਥੋਂ ਦੇ ਨੇ,
ਐਮਐਲਏ ਮਨਜੀਤ
ਠੀਕ ਆ ਬਾਈ।
ਆਮ ਆਦਮੀ।
ਕੰਟੈਕਟ ਨੰਬਰ ਬੋਲ ਦਿਓ।
ਕਾ ਕੰਟੈਕਟ ਨੰਬਰ ਹੈ ਜੀ ਅਠਾਨਵੇਂ ਸੱਤ ਇੱਕੀ ਸੱਠ ਛੇ ਸੌ ਇਕਵੰਜਾ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜਿਹੜੀ ਇਹ ਵੈੜ ਦੇਖ ਰਹੇ ਆ ਆਪਣੇ ਫਾਰਮ ਦੀ ਵੀ ਆ, ਕਿਹੜਾ ਸੂਆ ਸੂਈ ਵੀ ਆ ਬਾਈ?
ਫਾਰਮ ਦੀ ਹੈ ਵੀਰੇ ਆਪਣੇ ਆਪ ਦੀ। ਇਹ ਦੂਜੇ ਸੂਏ ਸੂਣਾ ਵੀਰੇ, ਦੂਜੇ ਲਈ ਗੱਭਣ ਆ।
ਠੀਕ ਆ, ਗੱਬਣ ਚੈੱਕ ਪਾਸ ਆ ਜੀ।
ਹਾਂ, ਚੈੱਕ ਪਾਸ ਆ ਸਾਢੇ ਚਾਰ ਮਹੀਨੇ ਦੀ।
ਕਿੰਨੇ ਟਾਈਮ ਦੀ ਚੈੱਕ ਪਾਸ ਆ ਬਾਈ?
ਹਾਂਜੀ, ਸਾਢੇ ਚਾਰ ਮਹੀਨੇ ਦੀ ਵੀਰੇ।
ਕਿੰਨੇ ਦੀ? ਠੀਕ ਆ। ਕਿੰਨਾ ਦੁੱਧ ਬਾਈ ਹੁਣ?
ਇਹਦੇ ਥੱਲੇ ਨੌ ਦਸ ਲੀਟਰ ਆ ਵੀਰੇ, ਨੌ ਮੰਨ ਕੇ ਲੈ ਜੇ।
ਠੀਕ ਆ,
ਹਾਂਜੀ ਹਾਂ,
ਨੌ ਜੋਖ ਕੇ ਦੇ ਦਾਂਗੇ ਵੀਰੇ।
ਠੀਕ ਆ ਬਾਈ। ਤੇ ਕਿੰਨਾ ਕੁ ਰਿਕਾਰਡ ਰਿਹਾ ਤਾਜੀ ਦਾ?
ਰਿਕਾਰਡ ਤਾਂ ਬਈ ਇਹਦਾ ਪੱਚੀ ਪਲੱਸ ਵਾਲੀ ਕੋਈ ਚੱਲਦੀ ਹੈ।
ਠੀਕ ਆ ਬਾਈ।
ਹਾਂਜੀ, ਪੂਰੀ ਸਵਾਲ ਸੀ ਮਸ਼ੀਨ ਤੇ ਚੋਲੇ, ਹੱਥੀਂ ਚੋਲੇ, ਉਹ ਜਿਵੇਂ ਮਰਜ਼ੀ, ਉਹ ਅਗਲੇ ਦੀ ਇੱਛਾ।
ਊਂ ਸਾਊ ਸੀ ਲਾ। ਤੇ ਚਵਾਈ ਫਿਰ ਮਸ਼ੀਨ ਤੇ ਕਰਦੇ ਹੋ ਮੇਰੇ ਖਿਆਲ? ਠੀਕ ਆ। ਚਵਾਈ ਚਵਾਈ ਕਿਵੇਂ ਆਊ?
ਬਿਨਾਂ ਚਵਾਈ ਦੀ ਪੂਰੀ ਸਾਫ ਹੈ।
ਠੀਕ ਆ।
ਹਾਂਜੀ,
ਬਿਨਾਂ ਬਾਈ ਕਹਿੰਦੇ ਨਿਆਣੇ ਤੋਂ ਮਿਲਦੀ ਆ ਬਾਈ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਚੋਲੋ। ਥੋੜਾ ਮੇਰੇ ਕੈਮਰੇ ਜ਼ਰੂਰ ਜੱਕਦੀ ਆ। ਕੱਲਾ ਕੱਲਾ ਥਣ ਲੱਗਾ, ਮੁੱਠੀ ਵਾਲਾ ਥਾਣਾ, ਚਾਰੇ ਥਾਣਾ ਪੂਰੀ ਵਿੱਥੀ ਤੇ ਲੱਗੇ ਹੋਏ। ਖੋਲ ਦੇ ਬਾਈ ਮਾੜੀ ਜੀ,
ਮੰਨ ਲਓ। ਹਾਂ, ਬਸ ਠੀਕ ਹੈ, ਖੋਲ ਦੇ ਖੋਲ ਦੇ।
ਹਾਂ ਜਾਂ ਮੈਂ ਖੋਲਦਾ ਤੁਹਾਨੂੰ।
ਖੋਲ ਦੋ ਬਾਈ, ਤੋੜ ਦੋ ਮਾੜੀ ਜੀ ਖੋਲ ਕੇ। ਪਲੀ ਪੁਲੀ ਬਾਈ ਦੇਖੋ ਫੁੱਲ ਆ। ਤੇ ਚਵਾਈ ਹੋਈ ਹੋਊ ਬਾਈ ਸਵੇਰ ਦੀ।
ਹਾਂਜੀ ਹਾਂ ਵੀਰੇ, ਚਵਾਈ ਹੋਈ
ਤੇ ਬਣਦੀ ਕਿਵੇਂ ਆ ਫਿਰ ਸ਼ਾਮ ਤੱਕ?
ਸ਼ਾਮ ਤੱਕ ਪੂਰੀ ਵਧੀਆ ਸੋਹਣੀ ਤਿਆਰ ਹੁੰਦੀ ਹੈ ਵੀਰੇ।
ਤੋਰ ਲਾ ਬਾਈ, ਲੰਮੀ ਤੋਰ ਲਾ, ਕੋਈ ਗੱਲ ਨੀ। ਤੋਰਾ ਤਾਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਤੋਰਾਗਾ। ਤੇ ਬਾਈ ਫਿਰ ਕੀ ਮੁੱਲ ਰਹੂ ਦੇਣ ਲੈਣੇ ਦਾ?
ਮੁੱਲ ਵੀਰੇ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਮੁੱਲ ਇਹਦਾ ਪੈਂਹਠ ਹਜ਼ਾਰ ਰੁਪਇਆ ਵੀਰੇ।
ਹੂੰ ਠੀਕ ਆ ਬਾਈ।
ਹਾਂ,
ਮੁੱਲ ਕਰਾਉਣ ਨੂੰ ਬਾਈ ਕਹਿੰਦੇ ਬਾਈ ਜਿੰਨਾ ਮਰਜ਼ੀ ਕਰਾ ਲਓ। ਕਿੰਨੇ ਦੀ ਬਾਈ? ਪੈਂਹਠ ਦੀ।
ਪੈਂਹਠ ਹਜ਼ਾਰ ਵੀਰੇ,
ਠੀਕ ਆ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬਾਈ ਆਪਾਂ ਵੈੜ ਦੇ ਦਿਆਂਗੇ। ਬਾਕੀ ਬਾਈ ਕਹਿੰਦੇ ਬਾਈ ਚਵਾਈ ਹੋਈ ਵੀ ਆ ਸਵੇਰ ਦੀ, ਤੇ ਜਦੋਂ ਨੂੰ ਸ਼ਾਮ ਤੱਕ ਬਾਈ ਚਵਾਈ ਦਾ ਟਾਈਮ ਹੁੰਦਾ ਉਹਨੂੰ ਬਹੁਤ ਸੋਹਣੀ ਤਿਆਰ ਹੁੰਦੀ ਆ। ਥਣ ਬਾਈ ਦੋਨੇ ਤਰ੍ਹਾਂ ਚੋ ਸਕਦੇ, ਭਾਵੇਂ ਮਸ਼ੀਨ ਤੇ ਝੋਲ ਭਾਵੇਂ ਹੱਥੀਂ ਝੋਲ, ਤੇ ਵਧੀਆ ਊਂ ਤਿਆਰ ਹੋ ਜਾਂਦੇ ਸ਼ਾਮ ਤੱਕ ਬਾਈ।
ਪੂਰੀ ਸੋਹਣੀ ਤਿਆਰ ਹੁੰਦੀ ਹੈ ਵੀਰੇ।
ਠੀਕ ਆ ਬਾਈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।